ਗੁਰਮਨ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਮਨ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਮਨ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲਗਾਤਾਰ ਪੰਜਾਬੀ ਸਿੰਗਰਾਂ ਦੇ ਵੱਲੋਂ ਜੋ ਹਿੰਦੂ ਧਰਮ ਦੇ ਉੱਤੇ ਟਿੱਪਣੀਆਂ ਕੀਤੀਆਂ ਜਾਂਦੀਆਂ ਗਾਣਿਆਂ ਦੇ ਵਿੱਚ, ਤੇ ਅੱਜ ਹਿੰਦੂ ਸਮਾਜ ਦੇ ਅਲੱਗ-ਅਲੱਗ ਸਮਾਜ ਦੇ ਵੱਲੋਂ ਕਿਹੜਾ ਇੱਕ ਮੰਗ ਪੱਤਰ ਦਿੱਤਾ ਗਿਆ ਜਲੰਧਰ ਪੁਲਿਸ ਕਮਿਸ਼ਨਰ। ਸਰ, ਕੀ ਮਾਮਲਾ ਕੀ ਹੈ, ਕਿਹੜਾ ਮੰਗ ਪੱਤਰ ਅੱਜ ਸਿੰਗਰਾਂ ਦੇ ਖਿਲਾਫ?
ਮਾਮਲਾ ਇਹ ਹੈ ਕਿ ਆਏ ਦਿਨ ਜਿਹੜੀ ਹਿੰਦੂ ਧਰਮ ਦੀ ਬੇਅਦਬੀ ਹੋ ਰਹੀ ਹੈ, ਆਏ ਦਿਨ ਹਿੰਦੂ ਧਰਮ ਦੇ ਦੇਵੀ ਦੇਵਤਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਇੱਕ ਫ੍ਰੀ ਦੀ ਪਬਲਿਸਿਟੀ ਲੈਣ ਲਈ ਕੁਛ ਅਖੌਤੀ ਸਿੰਗਰ ਜਿਹੜੇ ਕਿ ਆਏ ਦਿਨ ਜਿਨ੍ਹਾਂ ਦਾ ਕੋਈ ਵਜੂਦ ਨਹੀਂ, ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ, ਉਹ ਲੋਕ ਜਿਹੜੇ ਆ ਉਹ ਪਬਲਿਸਿਟੀ ਲੈਣ ਲਈ ਕਿਸੇ ਨਾ ਕਿਸੇ ਦੇਵੀ ਦੇਵਤਾ ਬਾਰੇ, ਸਾਡੇ ਜਿਹੜੇ ਭਗਵਾਨ ਸ਼ਨੀਦੇਵ ਜੀ ਬਾਰੇ ਇੱਕ ਟਿੱਪਣੀ ਗੁਰਮਨ ਮਾਨ ਨਾਮ ਦਾ ਇੱਕ ਅਖੌਤੀ ਸਿੰਗਰ ਆ, ਜਿਹਨੇ ਸਾਡੇ ਸ਼ਨੀਦੇਵ ਜੀ ਬਾਰੇ ਬਹੁਤ ਗਲਤ ਟਿੱਪਣੀ ਕੀਤੀ ਹੈ। ਅਸੀਂ ਇਸ ਚੀਜ਼ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅੱਜ ਡੀਸੀਪੀ ਸਾਹਿਬ ਨੂੰ ਮਿਲ ਕੇ ਅਸੀਂ ਡੀਸੀਪੀ ਸਾਹਿਬ ਨੂੰ ਮਿਲ ਕੇ ਅਸੀਂ ਇਹ ਚੀਜ਼ ਕੀਤੀ ਹੈ। ਅਸੀਂ ਇਹ ਚੀਜ਼ ਅੱਜ ਕੰਪਲੇਂਟ ਦਿੱਤੀ ਹੈ ਕਿ ਅਸੀਂ ਇਸ ਚੀਜ਼ ਦਾ ਅਗਰ ਮੁਕੱਦਮਾ ਦਰਜ ਨਾ ਹੋਇਆ ਤਾਂ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ। ਅਸੀਂ 3 ਤਰੀਕ ਦਾ ਅਲਟੀਮੇਟ ਦੇਤਾ, ਅਗਰ 4 ਤਰੀਕ 3 ਤਰੀਕ ਤੱਕ ਕਾਰਵਾਈ ਨਹੀਂ ਹੁੰਦੀ ਤਾਂ 4 ਤਰੀਕ ਨੂੰ ਜਿਹੜਾ ਰੋਸ ਮੁਜ਼ਾਹਰਾ ਜਿਹੜਾ ਵੱਡੇ ਲੈਵਲ ਤੇ ਕੀਤਾ ਜਾਏਗਾ।
ਇਹ ਲਗਾਤਾਰ ਸਿੰਗਰਾਂ ਵੱਲੋਂ ਕਿਹੜਾ ਹਿੰਦੂ ਸਮਾਜ ਦੇ ਉੱਤੇ ਟਿੱਪਣੀ ਕੀਤੀ ਜਾਂਦੀ ਹੈ, ਲਗਾਤਾਰ ਕਿਹੜਾ ਸਮਾਜ ਦੇ ਇਕੱਠੇ ਤੇ ਹੋ ਜਾਂਦੇ ਨੇ, ਮਾਮਲੇ ਦਰਜ ਹੋ ਜਾਂਦੇ, ਫਿਰ ਲਗਾਤਾਰ ਕਿਹੜੇ ਸਿੰਗਰਾਂ ਵੱਲੋਂ ਇਹ ਕਿਹੜੇ ਕੰਮ ਕੀਤੇ ਜਾਂਦੇ?
ਇਸ ਵਾਰੀ ਕਿਸੇ ਵੀ ਸਿੰਗਰ ਨੂੰ ਕੋਈ ਮਾਫੀ ਨਹੀਂ ਦਿੱਤੀ ਜਾਊਗੀ ਔਰ ਮੁਕੱਦਮਾ ਦਰਜ ਕਰਾਇਆ ਜਾਊਗਾ। ਇਹ ਚੀਜ਼ ਸਾਰੇ ਹਿੰਦੂ ਸੰਗਠਨਾਂ ਨੇ ਇਕਜੁੱਟ ਹੋ ਕੇ ਅੱਜ ਕੀਤੀ ਹੈ ਔਰ ਅਸੀਂ ਹਮੇਸ਼ਾ ਇਹਨਾਂ ਦੇ ਖਿਲਾਫ ਜਿਹੜਾ ਆ ਸਿੰਗਰਾਂ ਦੇ ਖਿਲਾਫ ਮੁਕੱਦਮੇ ਦਰਜ ਕਰਾਉਂਦੇ ਆਏ ਆ ਔਰ ਕਰਾਉਂਦੇ ਹੀ ਰਵਾਂਗੇ ਜਦ ਤੱਕ ਇਹਨਾਂ ਨੂੰ ਨੱਥ ਨਹੀਂ ਪਾਈ ਜਾਂਦੀ। ਡੱਬ 'ਚ ਰੱਖਾਂ, ਇਹ ਐਡੀ ਵੱਡੀ ਟਿੱਪਣੀ ਜਿਹੜੀ ਸਾਡੇ ਸ਼ਨੀ ਦੇਵਤਾ ਬਾਰੇ ਕੀਤੀ ਗਈ ਹੈ, ਇਹ ਕਿਤੇ ਨਾ ਕਿਤੇ ਜਾਣਬੁੱਝ ਕੇ ਹਿੰਦੂ ਧਰਮ ਨੂੰ ਟਾਰਗੇਟ ਕਰਨ ਦੀ ਜਿਹੜੀ ਸਾਜ਼ਿਸ਼ ਆ, ਇਹ ਫ੍ਰੀ ਦੀ ਪਬਲਿਸਿਟੀ ਲੈਣ ਲਈ ਤਾਂ ਕਿ ਇਹਦਾ ਵਿਰੋਧ ਹੋਵੇ ਔਰ ਇਸ ਸਿੰਗਰ ਨੂੰ, ਜਿਹੜਾ ਅਖੌਤੀ ਸਿੰਗਰ ਜਿਹਨੂੰ ਜਾਣਦਾ ਹੀ ਕੋਈ ਨਹੀਂ, ਉਹ ਸਿੰਗਰ ਇਹੋ ਜਿਹੀ ਟਿੱਪਣੀ ਕਰਕੇ ਹਿੰਦੂ ਧਰਮ ਨੂੰ ਟਾਰਗੇਟ ਕਰਕੇ ਆਪਣੀ ਪਬਲਿਸਿਟੀ ਲੈਣਾ ਚਾਹ ਰਿਹਾ।
ਕੀ ਪੁਲਿਸ ਵੱਲੋਂ ਤੁਹਾਨੂੰ ਕੀ ਵਿਸ਼ਵਾਸਨ ਦਿੱਤਾ ਗਿਆ?
ਪ੍ਰਸ਼ਾਸਨ ਨੂੰ ਅਸੀਂ ਸਾਫ਼ ਔਰ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਕਿ ਅਗਰ 3 ਤਰੀਕ ਤੱਕ ਇਹ ਮੁਕੱਦਮਾ ਨਾ ਦਰਜ ਹੋਇਆ ਤੇ 4 ਤਰੀਕ ਨੂੰ ਅਸੀਂ ਜਲੰਧਰ ਸ਼ਹਿਰ ਦੇ ਵਿੱਚ ਅਸੀਂ ਜਿਹੜਾ ਰੋਸ ਮੁਜ਼ਾਹਰਾ ਕਰਾਂਗੇ, ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਸ਼ਿਵ ਸੈਨਾ ਦੇ ਆਗੂਆਂ ਦੇ ਨਾਲ। ਉਹਨਾਂ ਨੇ ਅੱਜ ਜਲੰਧਰ ਦੇ ਵਿੱਚ ਮੰਗ ਪੱਤਰ ਦਿੱਤਾ ਗਿਆ, ਪੁਲਿਸ ਨੂੰ ਇੱਕ ਟਾਈਮ ਦਿੱਤਾ ਗਿਆ, 3 ਤਰੀਕ ਤੱਕ ਮਾਮਲਾ ਦਰਜ ਨਹੀਂ ਹੁੰਦਾ ਤੇ 4 ਤਰੀਕ ਨੂੰ ਇੱਕ ਵੱਡਾ ਹਿੰਦੂ ਧਰਮ ਦਾ ਜਿਹੜਾ ਸਮਾਜ ਇਕੱਠਾ ਹੋ ਕੇ ਕਿਹੜਾ ਇੱਕ ਪ੍ਰਦਰਸ਼ਨ ਕੀਤਾ ਜਾਏਗਾ। ਕੈਮਰਾਮੈਨ ਦੇਵਰਾਜ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।